ਪੰਜਾਬ ਘੁੰਮਣ ਆਏ ਗੋਰੇ ਨਾਲ ਹੋਈ ਇੰਨੀ ਮਾੜੀ ਕਿ ਖਬਰ ਸੁਣਨ ਤੋਂ ਬਾਅਦ ਹਰ ਬੰਦਾ ਪਾ ਰਿਹਾ ਹੈ ਲਾਹਨਤਾਂ। ਖਬਰ ਗੌਰ ਨਾਲ ਸੁਣਿਓ ਤੇ ਆਪਣਾ ਬਚਾਅ ਵੀ ਜ਼ਰੂਰ ਰੱਖਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਖਬਰ ਜਿਹੜੀ ਆ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਅੰਮ੍ਰਿਤਸਰ ਦੇ ਵਿੱਚ ਪੰਜਾਬ ਘੁੰਮਣ ਆਏ ਗੋਰੇ ਦੇ ਨਾਲ ਲੁੱਟ ਖੋਹ ਦਾ ਮਾਮਲਾ ਸਾਹਮਣੇ ਆਇਆ ਹੈ। ਲੁਟੇਰਿਆਂ ਦੇ ਵੱਲੋਂ ਰਸ਼ੀਅਨ ਨੌਜਵਾਨ ਦੇ ਕੋਲੋਂ ਉਸ ਦਾ ਪਾਸਪੋਰਟ ਤੇ ਡਾਲਰ ਅਤੇ ਮੋਬਾਈਲ ਫੋਨ ਜਿਹੜਾ ਹੈ ਉਸ ਉਹ ਖੋਇਆ ਗਿਆ ਹੈ। ਪੀੜਤ ਨੌਜਵਾਨ ਦੇ ਵੱਲੋਂ ਥਾਣਾ ਜੰਡਿਆਲਾ ਗੁਰੂ ਦੇ ਵਿੱਚ ਸ਼ਿਕਾਇਤ ਇਸ ਦੀ ਜਿਹੜੀ ਹੈ ਦਰਜ ਕਰਵਾਈ ਗਈ ਹੈ। ਇਸ ਮੌਕੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਲੁਟੇਰਿਆਂ ਦੀ ਜਿਹੜੀ ਉਹ ਭਾਲ ਕੀਤੀ ਜਾ ਰਹੀ ਹੈ ਤੇ ਜਲਦੀ ਉਹਨਾਂ ਨੂੰ ਜਿਹੜਾ ਹੈ ਕਾਬੂ ਕਰ ਲਿਆ ਜਾਏਗਾ। ਜਾਣਕਾਰੀ ਅਨੁਸਾਰ ਇਹ ਨੌਜਵਾਨ ਜਿਹੜਾ ਹੈ ਰਸ਼ੀਆ ਤੋਂ ਪੰਜਾਬ ਆਇਆ ਸੀ, ਭਾਰਤ ਆਇਆ ਸੀ ਤੇ ਇਹ ਦਿਹਾਤੀ ਇਲਾਕੇ ਦੇ ਟਾਂਗਰਾ ਹਾਈਵੇ ਨੇੜੇ ਸੀ, ਜਿੱਥੇ ਇਸ ਦੇ ਨਾਲ ਲੁੱਟ ਖੋਹ ਹੋਈ ਹੈ ਤੇ ਹੁਣ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜ ਲਏ ਜਾਣ ਦੀ ਗੱਲ ਜਿਹੜੀ ਹੈ ਉਹ ਕਹਿ ਰਹੀ ਹੈ।